ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ Kabaddi365.com ਤੇ ਤੁਹਾਡਾ ਫਿਰ ਸਵਾਗਤ ਕਰਦਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਕਬੱਡੀ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਨਾਲ ਮਿਲਾਉਂਦੇ ਰਹਿੰਦੇ ਹਾਂ ਤੁਹਾਨੂੰ, ਔਰ ਅੱਜ ਜਿਸ ਸ਼ਖਸੀਅਤ ਨਾਲ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਹਾਂ ਉਹ ਕਬੱਡੀ ਨਾਲ ਹੀ ਜੁੜੀ ਹੋਈ ਹੈ। ਕੰਮ ਹੈ ਕਮੈਂਟਰੀ ਕਰਨਾ ਤੇ ਨਾਮ ਹੈ Satpal Mahi Khadial ਜੀ। ਸਤਪਾਲ ਜੀ, ਸਭ ਤੋਂ ਪਹਿਲਾਂ Kabaddi365 ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਜੀ, ਤੁਹਾਡੀ ਸਾਰੀ ਟੀਮ ਦਾ ਤੇ ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਪਾਲ ਜੀ, ਕਬੱਡੀ ਦੀ ਜਿਹੜੀ ਕਮੈਂਟਰੀ ਕਰ ਰਹੇ ਹੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਹੜਾ ਇਸ ਫੀਲਡ ਦੇ ਵਿੱਚ ਜਾਂ ਕਮੈਂਟਰੀ ਕਰਦੇ ਹੋ?
ਮੈਂ 1999 ਦੇ ਵਿੱਚ ਕਮੈਂਟਰੀ ਕਰਨੀ ਸ਼ੁਰੂ ਕੀਤੀ ਸੀ ਜੀ ਤੇ 2001 ਦੇ ਵਿੱਚ ਪ੍ਰੋਫੈਸ਼ਨਲ ਤੌਰ ਤੇ ਕਮੈਂਟਰੀ ਕਰਨੀ ਸ਼ੁਰੂ ਕੀਤੀ। ਮਤਲਬ ਪਹਿਲਾਂ ਸ਼ੌਂਕ ਨੂੰ ਕਰਦੇ ਸੀਗੇ, ਫਿਰ ਉਸ ਤੋਂ ਬਾਅਦ 2001 ਦੇ ਵਿੱਚ ਆ ਕੇ ਇਹਨੂੰ ਆਪਣਾ ਪ੍ਰੋਫੈਸ਼ਨਲ ਕਿੱਤਾ ਬਣਾ ਲਿਆ ਜੀ। ਉਸ ਤੋਂ ਬਾਅਦ ਲਗਾਤਾਰ ਹੀ ਕਰਦੇ ਆ ਰਹੇ ਹਾਂ ਜੀ।
ਤਾਂ 18 17 18 ਸਾਲ ਹੋ ਗਏ।
ਹਾਂਜੀ ਹਾਂ, 17 18 ਸਾਲ ਹੋ ਗਏ ਜੀ। ਚਲੋ ਤੁਹਾਡੀ ਕਿਰਪਾ, ਮਾਲਕ ਦੀ ਕਿਰਪਾ, ਪਰਮਾਤਮਾ ਦੀ, ਲੋਕਾਂ ਦਾ ਰਲਮਾ ਮਿਲਮਾ ਜਿਹੋ ਜਿਹਾ ਵੀ ਪਿਆਰ ਮਿਲਿਆ ਸਿਰ ਮੱਥੇ ਪ੍ਰਵਾਨ ਹੈ ਜੀ।
ਨਹੀਂ ਸਤਪਾਲ ਜੀ, ਫਿਰ 18 ਸਾਲਾਂ ਦੇ ਵਿੱਚ ਯਾਨੀ ਕਾਫੀ ਲੰਬਾ ਵਕਫਾ ਹੋ ਗਿਆ ਇਹ ਕਬੱਡੀ ਦੇ ਨਾਲ ਜੁੜਿਆ ਹੋਇਆ, ਕਿ ਇਹ ਜੇ ਚੇਂਜਸ ਦੇਖ ਰਹੇ ਹੋ ਕਬੱਡੀ ਦੇ ਵਿੱਚ, ਬਦਲਾਅ ਜਿਹੜੇ 18 ਸਾਲਾਂ ਦੀ ਜਰਨੀ ਦੇ ਵਿੱਚ ਦੇਖੇ ਨੇ, ਉਹ ਕਿਹੜੇ ਕਿਹੜੇ ਨਜ਼ਰੀ ਆ ਰਹੇ ਨੇ ਤੁਹਾਨੂੰ?
ਮੈਨੂੰ ਤਾਂ ਆਪਣੇ ਕਿੱਤੇ ਦੇ ਵਿੱਚ ਹੀ ਬਹੁਤ ਜ਼ਿਆਦਾ ਮਤਲਬ ਨਿਘਾਰ ਦਿਸ ਰਿਹਾ ਜੀ। ਮੈਂ ਦੂਸਰਾ ਤਾਂ ਚਲੋ ਕਬੱਡੀ ਤਾਂ ਜਿਵੇਂ ਕਹਿੰਦੇ ਵਧੀਆ ਖੇਡੀ ਜਾ ਰਹੀ ਹੈ, ਹੁਣ ਪੈਸਿਆਂ ਦੀ ਖੇਡੀ ਜਾ ਰਹੀ ਹੈ। ਥੋੜ੍ਹੇ ਜਿਹਾ ਸੁਧਾਰ ਕਬੱਡੀ ਮੰਗਦੀ ਹੈ, ਜਿਹੜੇ ਆਪਾਂ ਨੂੰ ਕਰਨੇ ਚਾਹੀਦੇ ਨੇ ਉਹ ਆਪਾਂ ਕਮੈਂਟਰੀ 'ਚ ਵੀ ਨਹੀਂ ਬੋਲ ਸਕਦੇ, ਕਿਉਂਕਿ ਬੋਲਣ ਨਾਲੋਂ ਚੁੱਪ ਚੰਗੇਰੀ, ਚੁੱਪ 'ਚ ਹੈ ਸੋ ਪਰਦਾ, ਜੇ ਮਨਸੂਰਾ ਚੁੱਪ ਹੀ ਰਹਿੰਦਾ ਕਿਉਂ ਸੂਲੀ ਤੇ ਚੜ੍ਹਦਾ। ਮੈਂ ਸੋਚਿਆ ਵੀ ਜੇ ਬੋਲ ਕੇ ਗਰਾਊਂਡ 'ਤੇ ਕਵਾਂਗੇ ਤਾਂ ਬਹੁਤ ਲੋਕਾਂ ਦੇ ਲੱਗੂਗੀ। ਉਹ ਮੈਂ ਲਿਖਣਾ ਸ਼ੁਰੂ ਕਰ ਦਿੱਤਾ ਜੀ, ਅਖਬਾਰਾਂ ਦੇ ਵਿੱਚ ਮੈਂ ਲਿਖ ਦਿੰਦਾ ਜਦੋਂ ਜਿਹੜੀ ਕੋਈ ਮੈਨੂੰ ਘਾਟ ਵਾਧ ਲੱਗਦੀ ਹੈ। ਤੇ ਜਿਹੜਾ ਮੇਰਾ ਕਿੱਤਾ ਕਮੈਂਟਰੀ, ਇਹਦੇ ਵਿੱਚ ਕੋਈ ਮੈਨੂੰ ਲੱਗਦਾ ਨਹੀਂ ਹੈਗਾ ਵੀ ਕੋਈ ਤਰੱਕੀ ਨਹੀਂ ਹੋ ਰਹੀ ਹੈਗੀ। ਸਾਡੇ ਕੋਲੇ ਬਹੁਤ ਵੱਡਾ ਲਿਟਰੇਚਰ ਹੈ ਜੀ, ਸਾਡਾ ਇਤਿਹਾਸ ਬਹੁਤ ਵੱਡਾ ਹੈ ਜੀ, ਸਾਡੀ ਖੇਡ ਬਹੁਤ ਵੱਡੀ ਹੈ ਤੇ ਉਹ ਕੁਛ ਨਹੀਂ ਹੋ ਬੋਲਿਆ ਨਹੀਂ ਜਾ ਰਿਹਾ। ਮਤਲਬ ਆਪਾਂ ਇੱਕ ਦੂਜੇ ਨੂੰ ਖੁਸ਼ ਕਰਨ ਲਈ ਜਾਂ ਰਝਾਉਣ ਲਈ ਜਾਂ ਐਵੇਂ ਜਿਵੇਂ ਕਹਿੰਦੇ ਲੱਲੇ ਭੱਬਿਆਂ ਦੇ ਵਿੱਚ ਪਏ ਹੋਏ ਆਂਗੇ। ਮੈਨੂੰ ਆਪਦੇ ਕਿੱਤੇ ਦੇ ਵਿੱਚ ਜ਼ਰੂਰ ਗਿਰਾਵਟ ਆਈ, ਕਿਉਂਕਿ ਜਦੋਂ ਅਸੀਂ ਕਮੈਂਟਰੀ ਕਰਨੀ ਸ਼ੁਰੂ ਕੀਤੀ ਸੀ, ਸਾਡਾ ਜਿਹੜਾ ਉਸ ਟਾਈਮ ਦੇ ਵਿੱਚ ਲੱਗਦਾ ਸੀ ਬਹੁਤ ਹੀ ਸਤਿਕਾਰਯੋਗ ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਸਾਡੇ ਸੀਨੀਅਰ ਸੀਗੇ ਉਸ ਟਾਈਮ ਦੇ, ਰਿੰਪੀ ਬਰਾੜ ਜੀ ਗੱਜਣ ਵਾਲਾ ਉਹ ਸੀਗੇ, ਮੈਂ ਤਾਂ ਉਹਨਾਂ ਨੂੰ ਦੇਖਿਆ ਹੈਗਾ ਕਿਉਂਕਿ ਮੇਰੇ ਤੋਂ ਸੀਨੀਅਰ ਸੀਗੇ। ਫਿਰ ਮੱਖਣ ਅਲੀ ਜੀ ਆਏ, ਗੁਰਪ੍ਰੀਤ ਬੇਰਕਲਾਂ ਜੀ ਆਏ ਤੇ ਰੁਪਿੰਦਰ ਤੇ ਅਮਨ, ਇਹ ਤਾਂ ਮੇਰੇ ਸਮਕਾਲੀ ਨੇ ਜੀ। ਤੇ ਮੈਂ ਉਹ ਬੰਦਿਆਂ ਨੂੰ ਅਸੀਂ ਉਹਨਾਂ ਦੇ ਪਕੜ ਮਜ਼ਬੂਤ ਕਰਨਾ ਚਾਹੁੰਦੇ ਸੀ ਵੀ ਅਸੀਂ ਜਿਹੜੀ ਗੱਲ ਉਹਨਾਂ ਨੇ ਕਹੀ ਉਸ ਤੋਂ ਵੱਧ ਕੇ ਗੱਲ ਕਰੀਏ, ਚੰਗੀ ਗੱਲ ਕਰੀਏ ਜਿਹੜੀ ਦਾ ਲੋਕਾਂ ਦੇ ਲੰਮਾ ਟਾਈਮ ਪ੍ਰਭਾਵ ਰਹੇ। ਪਰ ਅੱਜ ਉਹ ਕੁਝ ਨਹੀਂ ਹੋ ਰਿਹਾ ਹੈਗਾ।
ਨਹੀਂ ਖੜਿਆਲ ਸਾਹਿਬ, ਮੇਰੇ ਖਿਆਲ 'ਚ ਜੇ ਆਪਾਂ ਜਿਹੜੀ ਚੀਜ਼ਾਂ ਤੁਹਾਨੂੰ ਪ੍ਰੋਬਲਮ ਕ੍ਰੀਏਟ ਕਰ ਰਹੀਆਂ, ਜਿਹੜੇ ਤੁਹਾਡੇ ਦਿਲ ਨੂੰ ਦੁਖ ਰਹੀਆਂ, ਜਿਹੜੇ ਜਿਹੜੇ ਚੇਂਜਸ ਆਏ ਨੇ, ਜੇ ਮੇਰੇ ਖਿਆਲ 'ਚ ਆਪਾਂ ਉਹਨਾਂ ਦੀ ਗੱਲ ਕਰੀਏ ਥੋੜੀ ਬਹੁਤੀ, ਫਿਰ ਪਤਾ ਕਿਵੇਂ ਲੱਗੂਗਾ ਆਪਾਂ ਨੂੰ ਵੀ ਉਹ ਕੀ ਚੇਂਜਸ ਜਾਂ ਬਦਲਾਅ ਨੇ ਜਿਹੜੇ ਜਿਹੜੇ ਤੁਹਾਡੇ ਮੁਤਾਬਕ ਠੀਕ ਨਹੀਂ ਹੈਗੇ? ਉਹਨਾਂ ਦੀ ਗੱਲ ਤਾਂ ਕਰਨੀ ਬਣਦੀ ਹੈ।
ਦੇਖੋ ਜੀ, ਗੱਲ ਤਾਂ ਕਰਨੀ ਬਣਦੀ ਆ, ਉਹ ਚੀਜ਼ਾਂ ਹੌਲੀ ਹੌਲੀ ਸੈੱਟ ਹੁੰਦੀਆਂ ਹੁੰਦੀਆਂ ਨੇ ਜੀ। ਇਹ ਦੌਰ ਹੁੰਦਾ ਜੀ। ਤੁਸੀਂ ਦੇਖੋ ਪੰਜਾਬੀ ਗਾਇਕੀ ਦੇ ਵਿੱਚ ਦੇਖੋ, ਹੰਸਰਾਜ ਹੰਸ ਜੀ ਦੇ ਗੀਤ ਅੱਜ ਵੀ ਸੁਣੇ ਜਾਂਦੇ ਨੇ, ਮਾਨਕ ਸਾਹਿਬ ਨੂੰ ਅੱਜ ਵੀ। ਉਹਦਾ ਜੇ ਤੁਸੀਂ ਚੰਗਾ ਕੰਮ ਕਰੋਗੇ ਪ੍ਰਦੀਪ ਜੀ, ਤੁਸੀਂ ਆਪਦੀ ਇਸ ਲਾਈਨ ਦੇ ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਤੁਸੀਂ ਚੰਗਾ ਕਰੋਗੇ, ਵਧੀਆ ਕੁਆਲਿਟੀ ਦਿਓਗੇ, ਤਾਂ ਤੁਸੀਂ ਲੰਮਾ ਟਾਈਮ ਇਸ ਖੇਤਰ 'ਚ ਜਿਉਂਦੇ ਰਹੋਗੇ। ਜਿਹੜਾ ਮਤਲਬ ਕਹਿੰਦੇ ਨੇ ਰੌਲਾ ਰੱਪਾ ਜਾਂ ਢੋਲ ਵਜਾ ਕੇ ਜਿਹੜੇ ਲੋਕ ਆਉਂਦੇ ਨੇਗੇ ਇੱਕਦਮ ਭੜਕਾਬਾਜੀ ਕਰਕੇ, ਉਹ ਛੇਤੀ ਖਤਮ ਹੋ ਜਾਂਦੇ ਨੇ। ਇਹ ਤਾਂ ਇਹਨਾਂ ਨੂੰ ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਤੇ ਚੁੱਪ ਹਾਂ, ਮਤਲਬ ਸਮਿਆਂ ਨੇ ਸਾਨੂੰ ਚੁੱਪ ਕਰਾ ਦਿੱਤਾ ਹੈ। ਅਸੀਂ ਮਹਿਸੂਸ ਕਰਦੇ, ਸਾਡੇ ਦਿਲ ਨੂੰ ਦੁੱਖ ਹੈ ਵੀ ਲੋਕ ਚੰਗੀ ਚੀਜ਼ ਕਿਉਂ ਨਹੀਂ ਸੁਣ ਰਹੇ, ਪਰ ਇਹਦਾ ਰਿਜ਼ਲਟ ਹੌਲੀ ਹੌਲੀ ਆ ਜਾਊਗਾ, ਕਿਉਂਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇ ਭੜਕਾਓ ਵਾਲੀਆਂ ਜਾਂ ਹੁੱਲੇ ਹੁਲਾਰੇ ਵਾਲੀਆਂ, ਇਹ ਸਾਲ ਦੋ ਸਾਲ ਵਾਸਤੇ ਆਉਂਦੀਆਂ ਨੇ। ਜਿਹੜੀ ਚੰਗੀ ਚੀਜ਼ ਹੈ, ਕੋਈ ਬੰਦਾ ਸਿੱਖ ਕੇ ਆਉਂਦਾ ਹੈ, ਕਿਸੇ ਕੋਲੇ ਚੰਗਾ ਮੈਟਰ ਹੈ, ਉਹ ਲੰਮਾ ਟਾਈਮ ਸੁਣੀ ਜਾਊਗੀ ਗੱਲ।
ਸਤਪਾਲ ਜੀ, ਤੁਸੀਂ ਇਸ ਚੀਜ਼ ਨਾਲ ਸਹਿਮਤ ਹੋ ਕਿ ਜਦੋਂ ਕਬੱਡੀ ਦੀ ਕਮੈਂਟਰੀ ਹੁੰਦੀ ਹੈ ਤਾਂ ਉਹਦੇ ਵਿੱਚ ਜਿਹੜਾ ਬੁਲਾਰਾ ਹੈ ਉਹ ਗਿਆਨ ਭਰਪੂਰ ਹੋਣਾ ਚਾਹੀਦਾ ਹੈ, ਜਾਂ ਜਿਹੜੀ ਦੇਖੋ ਕਬੱਡੀ ਨੂੰ ਜਿਹੜੀ ਗਰਾਊਂਡ ਦੇ ਵਿੱਚ ਐਕਟੀਵਿਟੀ ਹੈ ਉਹਨੂੰ ਦੇਖ ਕੇ ਬੋਲਣਾ ਤਾਂ ਚਾਹੀਦਾ ਹੀ ਚਾਹੀਦਾ, ਪਰ ਉਹਦੇ ਨਾਲ ਉਹ ਗਿਆਨ ਭਰਪੂਰ ਵੀ ਹੋਣਾ ਚਾਹੀਦਾ, ਜਿਹਦੇ ਨਾਲ ਕਿਉਂਕਿ ਇਸ ਚੀਜ਼ ਨੂੰ ਵੱਡੀ ਗਿਣਤੀ ਲੋਕ ਜਿਹੜੇ ਸੁਣ ਰਹੇ ਹੁੰਦੇ ਨੇ, ਇਸ ਚੀਜ਼ ਨਾਲ ਸਹਿਮਤ ਹੋ?
ਬਿਲਕੁਲ ਜੀ, ਗਿਆਨ ਤਾਂ ਬਹੁਤ ਜ਼ਿਆਦਾ। ਹੁਣ ਆਪਾਂ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਏ ਹਾਂ ਜੀ, ਤੁਹਾਨੂੰ ਇੱਥੇ ਦਾ ਪਤਾ ਹੋਣਾ ਚਾਹੀਦਾ ਵੀ ਇੱਥੇ ਕੀ ਕੀ ਗੱਲਾਂ ਹੋਈਆਂ ਨੇ, ਜਾਂ ਆਪਾਂ ਜਲੰਧਰ ਜਾਣਾ ਉੱਥੇ ਦਾ ਪਤਾ ਹੋਣਾ ਚਾਹੀਦਾ। ਜਿਹੜੇ ਪਿੰਡ ਦੇ ਵਿੱਚ ਜਾਂਦੇ ਹਾਂ ਆਪਾਂ ਨੂੰ ਉਸ ਪਿੰਡ ਦਾ ਘੱਟੋ ਘੱਟ ਜੇ ਹੋਰ ਨਹੀਂ ਪਤਾ, ਆਪਾਂ ਨੂੰ ਕਬੱਡੀ ਬਾਰੇ ਤਾਂ ਉਸ ਪਿੰਡ ਦੀ ਬਾਰੇ ਪਤਾ ਹੋਣਾ ਚਾਹੀਦਾ ਵੀ ਇੱਥੇ ਪਹਿਲਾਂ ਕਬੱਡੀ ਹੈਗੀ ਸੀ ਜਾਂ ਨਹੀਂ ਹੈਗੀ ਸੀ। ਇਹ ਤਾਂ ਚੀਜ਼ ਬਹੁਤ ਜ਼ਰੂਰੀ ਹੈ। ਜੇ ਤੁਸੀਂ ਉਸ ਇਲਾਕੇ 'ਚ ਜਾ ਕੇ ਗੱਲ ਕਰੋਗੇ ਤਾਂ ਅੱਛਾ ਪ੍ਰਭਾਵ ਰਹੇਗਾ ਉੱਥੋਂ ਦੇ ਲੋਕਾਂ ਦੇ ਵੀ ਤੇ ਤੁਹਾਡੇ ਜਿਹੜੇ ਸੁਣਨ ਵਾਲੇ ਨੇ ਉਹਨਾਂ ਦੇ ਵੀ।
ਅੱਛਾ ਸਤਪਾਲ ਜੀ, ਇਸ 18 ਸਾਲ ਦੀ ਜਰਨੀ ਦੇ ਵਿੱਚ ਜਿਹੜਾ ਕਬੱਡੀ ਹੈ ਉਹਨੇ ਸਤਪਾਲ ਨੂੰ ਕੀ ਕੀ ਦਿੱਤਾ, ਮੈਂ ਜਾਣਨਾ ਚਾਹੁੰਦਾ।
ਮੈਨੂੰ ਕਬੱਡੀ ਨੇ ਬਹੁਤ ਕੁਝ ਦਿੱਤਾ ਜੀ। ਮੈਂ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਸੀਗੇ, ਮੇਰੇ ਪਾਪਾ ਜੀ ਦਿਹਾੜੀ ਕਰਦੇ ਸੀ, ਮੇਰੇ ਚਾਰ ਭੈਣਾਂ ਸੀਗੀਆਂ, ਦੋ ਅਸੀਂ ਭਰਾ, 6 8 8 10 ਜੀਆਂ ਦਾ ਸਾਡਾ ਬਹੁਤ ਵੱਡਾ ਪਰਿਵਾਰ ਸੀ, ਬਹੁਤ ਗਰੀਬੀ ਸੀ। ਤੇ ਚਲੋ ਮਿਹਨਤ ਕੀਤੀ, ਪਰਮਾਤਮਾ ਨੇ ਬਾਂਹ ਫੜੀ, ਚੰਗਾ ਸਾਹਿਤ ਜਿਹੜਾ ਪੜ੍ਹਿਆ ਜੀ। ਮੈਂ ਸਾਹਿਤ ਪੜ੍ਹਨ ਦਾ ਸ਼ੁਰੂ ਤੋਂ ਸ਼ੌਕੀਨ ਸੀਗਾ ਜੀ। ਮੈਨੂੰ ਨਹੀਂ ਪਤਾ ਸੀ ਮੈਂ ਕਮੈਂਟੇਟਰ ਬਣਨਾ, ਇਸ ਲੈਵਲ 'ਤੇ ਪਹੁੰਚਣਾ, ਇੱਥੇ ਤੱਕ ਪਹੁੰਚਣਾ, ਉਹ ਗੱਲਾਂ ਨਹੀਂ ਸੀਆਂ, ਪਰ ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀਗਾ ਜੀ। ਮੈਂ ਅਮਰਦੀਪ ਗਿੱਲ ਹੋਰਾਂ ਨੂੰ ਸ਼ੁਰੂ 'ਚ ਪੜ੍ਹਦਾ ਰਿਹਾ ਤੇ ਸੁਰਜੀਤ ਪਾਤਰ ਸਾਹਿਬ ਨੂੰ ਬਹੁਤ ਪੜ੍ਹਿਆ, ਸ਼ਿਵ ਨੂੰ ਪੜ੍ਹਿਆ, ਸਾਰਿਆਂ ਨੂੰ ਹੀ ਪੜ੍ਹਿਆ ਜੀ, ਅੰਮ੍ਰਿਤਾ ਪ੍ਰੀਤਮ ਜੀ ਨੂੰ, ਜਿੰਨੇ ਵੀ ਹੋਏ ਨੇ ਆਪਣੇ ਸਾਹਿਤਕਾਰ, ਜਿੱਥੋਂ ਵੀ ਹੁਣ ਵੀ ਮੈਨੂੰ ਜਿੱਥੇ ਕੋਈ ਚੰਗੀ ਬੁੱਕ ਪੜ੍ਹਨ ਨੂੰ ਮਿਲਦੀ ਆ ਮੈਂ ਪੜ੍ਹਦਾ। ਤੇ ਕਬੱਡੀ ਨੇ ਮੈਨੂੰ ਬਹੁਤ ਕੁਝ ਦਿੱਤਾ ਜੀ। ਮੈਂ ਕੈਨੇਡਾ ਗਿਆ ਕਬੱਡੀ ਦੇ ਸਿਰ 'ਤੇ, ਹੋਰ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਗਿਆ ਹੈਗਾ। ਮਤਲਬ ਜਿੰਨਾ ਵੀ ਹੈਗਾ ਇਹ ਸਾਰਾ ਕੁਝ ਕਬੱਡੀ ਕਰਕੇ ਹੀ ਹੈ ਜੀ। ਮੈਂ ਆਪਦਾ ਘਰ ਵੀ ਆਪ ਬਣਾਇਆ ਜੀ ਆਪਦੀ ਮਿਹਨਤ ਨਾਲ, ਕਿਉਂਕਿ ਮੈਂ ਤੁਹਾਨੂੰ ਦੱਸਿਆ ਮੇਰੇ ਫਾਦਰ ਸਾਹਿਬ ਤਾਂ ਹੁਣ ਜੰਨਤ ਨਸੀਬ ਹੋ ਗਏ ਨੇ, ਬਹੁਤ ਗਰੀਬ ਸੀਗੇ, ਬਣਾ ਕੇ ਨਹੀਂ ਦੇ ਸਕਦੇ ਸੀ। ਚਲੋ ਜੋ ਕੁਝ ਵੀ ਹੈਗਾ ਚੰਗਾ ਮਾੜਾ ਜਿਹੜਾ ਕੁਝ ਗੁਜ਼ਰਿਆ ਉਹ ਕਬੱਡੀ ਦੇ ਵਿੱਚ ਗੁਜ਼ਰਿਆ ਜੀ। ਆਹ ਨਾਂ ਹੈ ਜਿਹੜਾ Satpal Khadial, ਕਿਹਨੇ ਜਾਣਨਾ ਸੀ ਜੇ ਕਬੱਡੀ ਦੀ ਕਮੈਂਟਰੀ ਨਾ ਕਰਦੇ ਹੁੰਦੇ ਜੀ। ਇਹ ਸਾਰਾ ਕੁਝ ਕਬੱਡੀ ਨੇ ਦਿੱਤਾ ਜੀ, ਕਬੱਡੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈਗਾ।
ਸਤਪਾਲ ਜੀ, ਫਿਰ ਕਬੱਡੀ ਦੀ ਜਿਹੜੀ ਦੇਣ ਹੈ ਉਹਨੂੰ ਧਿਆਨ 'ਚ ਰੱਖਦਿਆਂ ਹੋਇਆਂ ਹੀ ਮਤਲਬ ਦਿਮਾਗ 'ਚ ਇਹ ਚੀਜ਼ਾਂ ਪੈਦਾ ਹੁੰਦੀਆਂ ਵੀ ਕਬੱਡੀ ਦੇ ਵਿੱਚ ਕੋਈ ਖੋਟ ਨਾ ਪੈਦਾ ਹੋ ਜਾਏ ਜਾਂ ਜਿੱਦਾਂ ਚੰਗੀ ਬਣੀ ਰਵੇ, ਇਹ ਦੇਣ ਕਰਕੇ ਤੁਹਾਡੇ ਦਿਮਾਗ 'ਚ ਇਹ ਚੀਜ਼ਾਂ ਆਉਂਦੀਆਂ?
ਹਾਂਜੀ ਹਾਂਜੀ, ਜੇ ਉਹ ਕੋਈ ਵੀ ਕਹਿੰਦੇ ਹੁੰਦੇ ਨੇ ਨਾ, ਇੱਕ ਮੈਂ ਗੀਤ ਸੁਣਿਆ ਸੀਗਾ, ਕਹਿੰਦਾ ਚੋਰਾਂ ਦਾ ਕੰਮ ਤਾਂ ਲੁੱਟ ਲੈਣਾ ਹੈ, ਜੇ ਲੁੱਟ ਲੈਣ ਪਹਿਰੇਦਾਰ ਉਹਦਾ ਕੀ ਕਰੀਏ। ਮੈਂ ਇੱਕ ਗੱਲ ਸੋਚਦਾ ਪ੍ਰਦੀਪ ਜੀ ਵੀ ਚੋਰਾਂ ਦਾ ਵੀ ਇਮਾਨ ਹੁੰਦਾ। ਪਹਿਲੇ ਪੁਰਾਣੇ ਸਮਿਆਂ ਦੇ ਆਪਾਂ ਵਿੱਚ ਸੁਣਦੇ ਹੁੰਦੇ ਵੀ ਚੋਰ ਨਾ ਘਰ ਦੇਖ ਕੇ ਸੰਨ ਲਾਉਂਦੇ ਹੁੰਦੇ ਸੀ ਵੀ ਉਹ ਕਿਸੇ ਗਰੀਬ ਦੇ, ਪਰ ਜਿਹੜਾ ਅੱਜ ਦੌਰ ਹੈ, ਅੱਜ ਕੋਈ ਜਿਹੜੀ ਸੰਨ ਲੱਗ ਰਹੀ ਹੈ, ਉਹ ਇਹ ਨਹੀਂ ਦੇਖਿਆ ਜਾ ਰਿਹਾ ਗਰੀਬ ਅਮੀਰ। ਮੈਂ ਇੱਕ ਗੱਲ ਕਹਿਣਾ ਵੀ ਜਿਹੜਾ ਹੈਗਾ ਨਾ ਕਬੱਡੀ ਦਾ ਲੈਵਲ ਜ਼ਰੂਰ ਹੋਣਾ ਚਾਹੀਦਾ। ਜਿਹੜੇ ਵੱਡੇ ਪਲੇਅਰ ਨੇ, 10 ਪਲੇਅਰ ਜਿਹੜੇ ਉੱਪਰ ਆ ਗਏ, ਉਹਨਾਂ ਨੂੰ ਛੋਟੇ ਮੈਚ ਨਹੀਂ ਖੇਡਣੇ ਚਾਹੀਦੇ 41 31 ਹਜ਼ਾਰ ਰੁਪਏ ਵਾਲੇ ਪਿੰਡਾਂ ਦੇ। ਉੱਥੇ ਤਾਂ ਉਹਨਾਂ ਨੂੰ ਸਿਰਫ ਸਨਮਾਨਿਤ ਦੇ ਤੌਰ ਤੇ ਜਾਣਾ ਚਾਹੀਦਾ। ਤੇ ਨਿਗਾਹ ਜਿਹੜੀਆਂ ਚੀਜ਼ਾਂ ਨੇਗੀਆਂ, ਜਿਹੜਾ ਵੀ ਸਾਨੂੰ ਕੋਈ ਸਾਡੇ ਦਿਲ ਨੂੰ ਲੱਗਦੇ ਵੀ ਆਹ ਮਾੜਾ ਹੋ ਰਿਹਾ, ਉਹਨੂੰ ਅਸੀਂ ਅਖਬਾਰਾਂ ਦੇ ਵਿੱਚ ਲਿਖ ਦਿੰਦੇ ਹਾਂ ਜੀ, ਆਪਣੀ ਕਲਮ ਦੇ ਨਾਲ ਲਿਖ ਕੇ ਇਹਨਾਂ ਦੇ ਸਾਹਮਣੇ, ਫੈਡਰੇਸ਼ਨ ਦੇ ਸਾਹਮਣੇ ਵੀ, ਤੁਸੀਂ ਵੀ ਸਾਰੇ ਪੜ੍ਹਦੇ ਹੋ, ਪੇਸ਼ ਕਰਦੇ ਹੋ। ਦੁੱਖ ਤੇ ਹੁੰਦਾ ਜੀ ਜਦੋਂ ਤੁਹਾਡੇ ਖੇਤ ਦੇ ਵਿੱਚ ਜਿਹੜੀ ਤੁਸੀਂ ਖੇਤੀ ਕਰ ਰਹੇ ਹੋ, ਇਹ ਵੀ ਆਪਣੀ ਖੇਤੀ ਹੈ, ਉੱਥੇ ਜਦੋਂ ਕੋਈ ਮਾੜੀ ਚੀਜ਼ ਹੁੰਦੀ ਹੈ, ਉਹਦਾ ਧਿਆਨ ਤਾਂ ਅਸੀਂ ਜ਼ਰੂਰ ਰੱਖਦੇ ਆਂਗੇ।
ਸਤਪਾਲ ਜੀ, ਇੱਕ ਕਮੈਂਟਰੀ ਦੇ ਨਾਲ ਨਾਲ ਜਿਵੇਂ ਤੁਸੀਂ ਦੱਸਦੇ ਹੋ ਅਖਬਾਰਾਂ 'ਚ ਲਿਖਣ ਵਾਲੀ ਗੱਲ, ਤਾਂ ਕੋਈ ਹੋਰ ਜਰਨਲਿਜ਼ਮ ਵੱਲ ਜਾਂ ਕੁਝ ਹੋਰ ਚੀਜ਼ਾਂ ਵੀ ਕਰ ਰਹੇ ਹੋ ਜਿਹੜੀਆਂ ਲਾਈਫ ਦੇ ਵਿੱਚ?
ਹਾਂਜੀ ਹਾਂ, ਮੈਂ ਜਰਨਲਿਜ਼ਮ ਵੀ ਕਰਦਾ ਜੀ, ਮੈਂ ਪੱਤਰਕਾਰੀ ਵੀ ਕਰਦਾ ਦਿੜਬੇ ਤੋਂ ਜੀ, ਸ਼ੌਂਕ ਆ ਮੇਰਾ, ਤੇ ਲਿਖਦਾ ਵੀ ਹਾਂ ਜੀ ਅਖਬਾਰਾਂ ਦੇ ਵਿੱਚ ਕਬੱਡੀ ਬਾਰੇ। ਹੁਣ ਤਾਂ ਜੀ 2 ਕੁ ਸਾਲ ਦਾ ਇਸ ਤਰ੍ਹਾਂ ਦਾ ਮਾਹੌਲ ਜਿਹਾ ਬਣ ਗਿਆ ਵੀ ਜਦੋਂ ਦਾ ਕਮੈਂਟਰੀ ਦੇ ਵਿੱਚ ਬਾਹਲੀ ਭੀੜ ਜੀ ਹੋਈ ਹੈ, ਭੀੜੇ ਕਹਾਂਗੇ ਆਪਾਂ ਤਾਂ, ਜਦੋਂ ਮੁਕਾਬਲੇਬਾਜ਼ੀ ਵਾਲੀ ਤਾਂ ਕੋਈ ਗੱਲ ਹੈ ਨਹੀਂ, ਮੁਕਾਬਲਾ ਤਾਂ ਬਰਾਬਰ ਦੇ ਲੋਕਾਂ ਨਾਲ ਹੁੰਦਾ ਹੈਗਾ। ਤੇ ਉਸ ਤੋਂ ਮੈਂ ਸੋਚਿਆ ਵੀ ਹੁਣ ਕੀ ਕਰੀਏ, ਫਿਰ ਆਪਣੇ ਲਿਖਣਾ ਸ਼ੁਰੂ ਕਰ ਦਿੱਤਾ। ਹੁਣ ਤਾਂ ਜੀ ਇੱਕ ਇੱਕ ਪਲ ਜਿਹੜਾ ਵੀ ਕਬੱਡੀ ਦੇ ਵਿੱਚ ਕੋਈ ਵੀ, ਚਾਹੇ ਮੈਂ ਉਸ ਟੂਰਨਾਮੈਂਟ ਤੇ ਜਾਵਾਂ ਚਾਹੇ ਨਾ ਜਾਵਾਂ, ਉਹਨੂੰ ਲਿਖਦੇ ਹਾਂ ਜੀ ਜ਼ਰੂਰ, ਉਹਨੂੰ ਵਾਚ ਕਰਦੇ ਹਾਂ ਵੀ ਇਸ ਤੋਂ ਚੰਗਾ ਕੀ ਹੋ ਸਕਦਾ ਹੈਗਾ।
ਅੱਛਾ ਸਤਪਾਲ ਜੀ, ਕਿਹੜੇ ਕਿਹੜੇ ਦੇਸ਼ਾਂ ਦਾ ਹੁਣ ਤੱਕ ਤੁਸੀਂ ਦੌਰਾ ਕਰ ਚੁੱਕੇ ਹੋ ਔਰ ਕਿਹੋ ਜਿਹੇ ਮੈਚ ਜਿਹੜੇ ਆ ਜਾਂ ਟੂਰਨਾਮੈਂਟ ਹੁਣ ਤੱਕ ਤੁਸੀਂ ਦੇਖੇ ਨੇ ਜਾਂ ਤੁਹਾਨੂੰ ਪਸੰਦੀਦਾ ਟੂਰਨਾਮੈਂਟ ਨੇ ਤੁਹਾਡੇ? ਜਿਵੇਂ ਕਦੇ ਕੋਈ ਟੂਰਨਾਮੈਂਟ ਜਿਹੜਾ ਉਹ ਪਿੰਡ ਬਾਹਰ ਹੁੰਦਾ, ਕਦੇ ਹਨੇਰੇ ਵਾਲਾ ਹੁੰਦਾ, ਕਦੇ ਸ਼ਾਰਟ ਟਾਈਮ ਕੋਈ ਛੋਟੇ ਬੱਚਿਆਂ ਦਾ ਟੂਰਨਾਮੈਂਟ ਹੁੰਦਾ, ਕਦੇ ਫੈਡਰੇਸ਼ਨ ਦੇ ਮੈਚ ਹੁੰਦੇ ਨੇ, ਕਦੇ ਵਿਦੇਸ਼ਾਂ 'ਚ ਹੁੰਦੇ ਨੇ, ਕਦੇ ਇੰਡੀਆ 'ਚ ਹੁੰਦੇ ਨੇ। ਇਹਨਾਂ ਸਾਰੇ ਵੱਡੇ ਟੂਰਨਾਮੈਂਟਾਂ ਨੂੰ ਰਲਾ ਕੇ ਛੋਟਿਆਂ ਦੇ ਵਿੱਚੋਂ ਤੁਹਾਨੂੰ ਕਿੱਥੇ ਸਵਾਦ ਆਇਆ ਬੋਲਣ ਦਾ, ਤੁਹਾਨੂੰ ਵਧੀਆ ਕਿੱਥੇ ਲੱਗਦਾ ਜਿਹੜਾ ਕਮੈਂਟਰੀ ਕਰਨਾ?
ਮੈਂ ਜੀ ਕਰਨ ਘੁਮਾਣ ਜੀ ਹੋਰਾਂ ਦੀ ਬਦੌਲਤ ਕੈਨੇਡਾ ਗਿਆ ਸੀ 2010 11 ਦੇ ਵਿੱਚ, ਫਿਰ 13 ਦੇ ਵਿੱਚ ਦੁਬਈ ਵੀ ਜਾ ਕੇ ਆਇਆ, ਦੋ ਵਾਰ ਮੈਂ ਮਨੀਲਾ ਜਾ ਕੇ ਆਇਆ, ਮਲੇਸ਼ੀਆ, ਕਾਫੀ ਥਾਵੇਂ ਜਾਣ ਦਾ ਮੌਕਾ ਮਿਲਿਆ। ਮੈਨੂੰ ਸਭ ਤੋਂ ਵਧੀਆ ਟੂਰਨਾਮੈਂਟ ਜਿਹੜਾ ਲੱਗਦਾ ਉਹ ਦਿੜਬੇ ਦਾ ਕਬੱਡੀ ਕੱਪ ਲੱਗਦਾ ਜੀ। ਜਿਸ ਕਬੱਡੀ ਕੱਪ ਨੇ, ਉਹ ਇੱਕ ਐਸਾ ਕਬੱਡੀ ਕੱਪ ਹੈ ਜਿਹਨੇ ਸਿਆਸਤਦਾਨ ਵੀ ਪੈਦਾ ਕੀਤੇ ਨੇ। ਤੁਸੀਂ ਦੇਖੋ ਵੀ ਕਬੱਡੀ ਦੀ ਗਰਾਊਂਡ ਦੇ, ਉਸ ਗਰਾਊਂਡ ਤੋਂ ਸਿਆਸਤਦਾਨ ਵੀ ਪੈਦਾ ਹੋਏ, ਉੱਥੋਂ ਸਾਹਿਤਕਾਰ ਵੀ ਪੈਦਾ ਹੋਏ, ਉੱਥੋਂ ਖਿਡਾਰੀ ਵੀ ਪੈਦਾ ਹੋਏ ਤੇ ਉੱਥੋਂ ਅਨਾਉਂਸਰ ਵੀ ਨਿਕਲੇ ਜੀ। ਮੈਨੂੰ ਦਿੜਬਾ ਸਭ ਤੋਂ ਬੈਸਟ ਲੱਗਦਾ ਜੀ। ਤੇ ਮੇਰਾ ਜਿਹੜਾ ਜੋ ਕੁਝ ਵੀ ਹੈ ਮੇਰੇ ਪਰਿਵਾਰ ਦਾ ਜਾਂ ਸਾਡਾ, ਉਹ ਸਰਦਾਰ ਕਰਨ ਸਿੰਘ ਘੁਮਾਣ ਹੋਰਾਂ ਕਰਕੇ ਹੈ, ਦਿੜਬੇ ਦੇ ਕਬੱਡੀ ਕੱਪ ਕਰਕੇ। ਉਹ ਸਾਡੇ ਲਈ ਮੱਕਾ ਮਦੀਨਾ ਸਾਰਾ ਕੁਝ ਸਾਡਾ ਉਹੀ ਹੈ ਜੀ।
ਸਤਪਾਲ ਜੀ, ਜਿਹੜਾ ਇੱਕ ਕਮੈਂਟੇਟਰ ਹੁੰਦਾ ਉਹਨਾਂ ਕੋਲ ਸ਼ਬਦਾਂ ਦਾ ਭੰਡਾਰ ਹੁੰਦਾ। ਮੈਂ ਤੁਹਾਡੇ ਤੋਂ ਚਾਹੂੰਗਾ ਕਿ ਸਾਡੇ ਦਰਸ਼ਕਾਂ ਨਾਲ ਕੋਈ ਇਹੋ ਜਿਹੀ ਗੱਲ ਜਿਹੜੀ ਤੁਹਾਡੇ ਦਿਲ 'ਚ ਹੋਵੇ ਤੇ ਉਹ ਸਿੱਧੇ ਤੌਰ ਤੇ ਤੁਸੀਂ ਉਹਨਾਂ ਨਾਲ ਕਰਨਾ ਚਾਹੁੰਦੇ ਹੋ, ਉਹ ਸਾਡੇ ਨਾਲ ਸਾਂਝੀ ਜ਼ਰੂਰ ਕਰੋ। ਫਿਰ ਜਿਹੜਾ ਟਾਈਮ ਹੈ ਬਾਕੀ ਖੁੱਲ੍ਹ ਕੇ ਗੱਲਾਂ ਵੀ ਆਪਾਂ ਕਿਸੇ ਟਾਈਮ ਜ਼ਰੂਰ ਬੈਠ ਕੇ ਕਰਾਂਗੇ। ਇਹ ਗੱਲ ਜ਼ਰੂਰ ਮੈਂ ਤੁਹਾਡੇ ਤੋਂ ਚਾਹੂੰਗਾ, ਕੋਈ ਆਪਣੇ ਸ਼ਬਦ ਜਿਹੜੇ ਜਾਂ ਆਪਣੇ ਦਿਲ ਦੀ ਉਹ ਫੀਲਿੰਗ ਜਿਹੜੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨੀ।
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਜੀ ਸਾਰੇ ਖੇਡ ਪ੍ਰੇਮੀਆਂ ਨੂੰ ਕਿ ਜਿਹੜੀ ਕਬੱਡੀ ਹੈ, ਹਰ ਗੇਮ ਨੂੰ ਜਿਹੜੀ ਦੂਸਰੀਆਂ ਗੇਮਾਂ ਨੇ ਉਹਨਾਂ ਨੂੰ ਸਾਡੀਆਂ ਭੈਣਾਂ ਵੀ ਦੇਖਦੇ ਨੇ, ਮਾਤਾਵਾਂ ਵੀ ਦੇਖਦੇ ਨੇ, ਜਿਹੜੀ ਕਬੱਡੀ ਨੂੰ ਸਿਰਫ ਮਰਦ ਦੇਖ ਰਹੇ ਨੇ। ਇੱਕ ਤਾਂ ਇਹਦਾ ਮਿਆਰ ਅਸੀਂ ਇਸ ਤਰ੍ਹਾਂ ਦਾ ਬਣਾਈਏ ਵੀ ਇਹਨੂੰ ਸਾਡੀਆਂ ਧੀਆਂ ਭੈਣਾਂ ਵੀ ਦੇਖਣ। ਦੇਖ ਹੁਣ ਵੀ ਰਹੇ ਨੇ, ਤੁਹਾਡੇ 365.com ਦੇ ਉੱਤੇ ਸਾਰੀਆਂ ਭੈਣਾਂ, ਮਾਤਾਵਾਂ, ਮੇਰੇ ਆਪਣੇ ਬੱਚੇ ਸਾਰੇ ਲਾਈਵ ਦੇਖ ਰਹੇ ਨੇ। ਪਰ ਇੱਕ ਗਰਾਊਂਡ ਦੇ ਵਿੱਚ ਆਪਾਂ ਇਸ ਤਰ੍ਹਾਂ ਦਾ ਰੁਝਾਨ ਬਣਾਈਏ ਵੀ ਸਾਰੇ ਇੱਥੇ ਬੈਠ ਕੇ ਦੇਖਣ। ਤੇ ਇੱਕ ਚੰਗਾ ਪੜ੍ਹੋ ਜੀ, ਚੰਗਾ ਸੁਣੋ। ਸਾਡੀ ਪੰਜਾਬੀ ਜਿਹੜੀ ਬੋਲੀ ਹੈ, ਉਹ ਦੁਨੀਆ ਦੀ ਬੈਸਟ ਬੋਲੀ ਹੈਗੀ, ਬਹੁਤ ਦੇਸ਼ਾਂ ਦੇ ਵਿੱਚ ਬੋਲੀ ਜਾ ਰਹੀ ਹੈ। ਆਪਾਂ ਜਿਹੜਾ ਕੁਝ ਵੀ ਕਰਨਾ, ਆਪਣੀ ਪੰਜਾਬੀ ਬੋਲੀ ਲਈ ਕਰੀਏ, ਆਪਣੇ ਸੱਭਿਆਚਾਰ ਲਈ ਕਰੀਏ, ਆਪਣੇ ਜਿਹੜਾ ਸਿੱਖ ਧਰਮ ਉਹਦੇ ਲਈ ਕਰੀਏ, ਕਿਉਂਕਿ ਜਿਹੜੀ ਖੇਡ ਹੈਗੀ ਇਹ ਸਾਡੇ ਗੁਰੂਆਂ ਨੇ ਸਾਨੂੰ ਦਿੱਤੀ ਹੈਗੀ। ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੂਸਰੇ ਪਾਤਸ਼ਾਹ, ਜਿਨ੍ਹਾਂ ਨੇ ਖਡੂਰ ਸਾਹਿਬ ਦੇ ਵਿੱਚ ਮੱਲ ਅਖਾੜੇ ਦੀ ਨੀਂਹ ਰੱਖੀ, ਸਾਡੇ ਗੁਰੂਆਂ ਦੀ ਸਾਨੂੰ ਬਖਸ਼ਿਸ਼ ਹੈ। ਮੈਂ ਤਾਂ ਇਹ ਕਹਾਂ ਵੀ ਆਪਣੀ ਖੇਡ ਨੂੰ ਬਿਹਤਰ ਬਣਾਉਣ ਦੇ ਲਈ ਇੱਕ ਤਾਂ ਜਿਹੜਾ ਰਾਤ ਨੂੰ ਟੂਰਨਾਮੈਂਟ ਹੁੰਦੇ ਨੇ, ਇਹਦਾ ਰੁਝਾਨ ਘਟਣਾ ਚਾਹੀਦਾ। ਦਿਨੇ ਦਿਨੇ ਟੂਰਨਾਮੈਂਟ ਹੋਣ। ਇੱਕ ਵੱਡੇ ਇਨਾਮਾਂ ਦੀ ਬਜਾਏ ਅਸੀਂ ਕਬੱਡੀ ਦਾ ਜਿਹੜਾ ਜ਼ਮੀਨੀ ਪੱਧਰ ਤੇ ਕਬੱਡੀ ਨੂੰ ਮਜ਼ਬੂਤ ਕਰੀਏ। ਮੇਰੇ ਕੱਲ੍ਹ ਦਿਮਾਗ ਦੇ ਵਿੱਚ ਇੱਕ ਫੁਰਨਾ ਫੁਰਿਆ ਸੀ, ਮੈਨੂੰ ਗੱਲ ਔੜੀ ਵੀ ਅਸੀਂ ਕਹਿੰਦੇ ਵੀ ਅਸੀਂ ਕਬੱਡੀ ਦੀ ਜ਼ਮੀਨ ਖਤਮ ਕਰਦੇ ਜਾ ਰਹੇ ਹਾਂ। ਅਸੀਂ ਕਬੱਡੀ ਨੂੰ ਅਸਮਾਨ ਤੇ ਲੈ ਕੇ ਜਾਣ ਦੀ ਗੱਲ ਕਰਦੇ ਹਾਂ ਨਾ, ਪਰ ਅਸੀਂ ਕਬੱਡੀ ਨੂੰ ਜ਼ਮੀਨੀ ਪੱਧਰ ਤੇ ਖਤਮ ਕਰ ਰਹੇ। ਉਹ ਕਿਵੇਂ ਕਰ ਰਹੇ ਹਾਂ? ਵੀ ਅਸੀਂ ਇਹਦੇ ਜਿਹੜੇ ਕੁਰੀਤੀਆਂ ਨੂੰ ਉਹਦੇ ਵੱਲ ਧਿਆਨ ਨਹੀਂ ਦਿੰਦੇ, ਸਿਰਫ ਇਨਾਮਾਂ ਦੀ ਭਰਮਾਰ ਵੱਲ ਚੱਲੇ ਹੋਏ ਹਾਂ। ਤੋ ਇਹ ਸਾਰਾ ਚਾਹੀਦਾ। ਹੁਣੇ ਚੱਠਾ ਸਾਹਿਬ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਇਸ ਵਾਰ ਬਹੁਤ ਵਧੀਆ ਕੀਤਾ ਵੀ ਡੋਪ ਟੈਸਟ ਹੋ ਰਹੇ ਨੇ, ਜਿਹੜਾ ਸਾਡੇ ਤੇ ਬਹੁਤ ਵੱਡਾ ਉਲਾਂਭਾ ਸੀ ਲੋਕਾਂ ਦਾ, ਉਹ ਹੋ ਰਿਹਾ ਹੈਗਾ। ਬਹੁਤ ਵਧੀਆ ਗੱਲ ਹੈਗੀ, ਡੋਪ ਟੈਸਟ ਹੋਣੇ ਚਾਹੀਦੇ ਨੇ ਸਹੀ ਤਰੀਕੇ ਨਾਲ। ਪਹਿਲਾਂ ਵਾਂਗੂ ਜਦੋਂ ਅਸੀਂ ਕਮੈਂਟਰੀ ਕਰਨੀ ਸ਼ੁਰੂ ਕੀਤੀ ਸੀ, 8-6 ਵਜੇ ਟੂਰਨਾਮੈਂਟ ਬੰਦ ਹੋ ਜਾਂਦੇ ਸੀ ਸ਼ਾਮ ਨੂੰ, ਚਲੋ ਹੁਣ 7 ਵਜੇ ਬੰਦ ਕਰ ਲਿਆ ਕਰਨ, ਵੀ ਸਹੀ ਟਾਈਮ ਨਾਲ ਖਿਡਾਰੀ ਆਪਣੇ ਘਰੇ ਜਾਣ। ਤੇ ਮੈਂ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਜਿਹੜੇ ਤੁਹਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਬੇਨਤੀ ਕਰਦਾ ਵੀ ਆਪਣੀ ਬੋਲੀ, ਆਪਣੀ ਖੇਡ, ਆਪਣੇ ਸੱਭਿਆਚਾਰ ਦੇ ਨੂੰ ਅਪਣਾਓ। ਚੰਗੀਆਂ ਚੀਜ਼ਾਂ ਨੇ ਜਿਹੜੀਆਂ, ਉਹਨਾਂ ਨੂੰ ਅਪਣਾਇਆ ਕਰੋ, ਜਿਹੜੀਆਂ ਮਾੜੀਆਂ ਚੀਜ਼ਾਂ ਨੇ ਉਹਨਾਂ ਨੂੰ ਛੱਡੋ। ਬਸ ਇਹੀ ਕਹਿੰਦਾ ਹੋਇਆ ਮੈਂ ਤੁਹਾਡਾ ਤੇ ਤੁਹਾਡੀ ਟੀਮ ਦਾ, ਸਾਰੇ ਖੇਡ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਪਾਲ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਸ਼ੁਕਰੀਆ। ਸੋ ਇਹ ਸਨ ਜੀ ਕਬੱਡੀ ਦੇ ਕਮੈਂਟੇਟਰ Satpal Mahi Khadial, ਜਿਨ੍ਹਾਂ ਨੇ ਆਪਣੀਆਂ ਫੀਲਿੰਗਸ ਵੀ ਆਪਣੇ ਨਾਲ ਸਾਂਝੀਆਂ ਕੀਤੀਆਂ ਨੇ ਤੇ ਕਬੱਡੀ ਦੇ ਬਾਰੇ 'ਚ ਵਿਚਾਰ ਵੀ ਆਪਣੇ ਦਿੱਤੇ ਨੇ ਤੇ ਆਪਣੀ ਜਰਨੀ ਬਾਰੇ 'ਚ ਵੀ ਗੱਲ ਕੀਤੀ ਹੈ। ਅਸੀਂ ਐਸੇ ਤਰ੍ਹਾਂ ਕਬੱਡੀ ਦੀਆਂ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਂਦੇ ਰਹਿਣਾ। ਬਸ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਸਾਡੀਆਂ ਇਹਨਾਂ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।